ਪੰਜਾਬੀਆਂ ਨੇ ਆਪਣੀ ਮਿਹਨਤ ਸਦਕਾ ਹਰ ਥਾਂ ਤੇ ਝੰਡੇ ਗੱਡੇ ਨੇ, ਝੰਡੀ ਬੁਲੰਦ ਕੀਤੀ ਹੈ, ਫਿਰ ਚਾਹੇ ਪੰਜਾਬ ਹੋਵੇ ਜਾਂ ਆਪਣਾ ਦੇਸ਼ ਭਾਰਤ ਜਾਂ ਵਿਦੇਸ਼ ਦਾ ਕੋਈ ਵੀ ਮੁਲਕ। ਜੀ ਹਾਂ, ਅੱਜ ਗੱਲ ਕਰਾਂਗੇ ਵਿਦੇਸ਼ੀ ਮੁਲਕ ਕੈਨੇਡਾ ਦੀ, ਜਿਹੜਾ ਪੰਜਾਬੀਆਂ ਦੀ ਪਹਿਲੀ ਪਸੰਦ ਹੈ। ਕੈਨੇਡਾ ਜਾ ਕੇ ਵੀ ਪੰਜਾਬੀਆਂ ਨੇ ਮਿਹਨਤ ਕਰਕੇ ਆਪਣਾ ਤੇ ਪਰਿਵਾਰਾਂ ਦਾ ਨਾਮ ਰੌਸ਼ਨ ਕੀਤਾ ਹੈ। ਲੇਕਿਨ ਕੁਝ ਅਜਿਹੇ ਗੈਰ ਸਮਾਜਿਕ ਅਨਸਰ ਹੁੰਦੇ ਨੇ ਜਿਹੜੇ ਆਪਣਾ, ਪਰਿਵਾਰਾਂ ਦਾ ਤੇ ਕਿਤੇ ਨਾ ਕਿਤੇ ਪੰਜਾਬੀਅਤ, ਪੰਜਾਬੀਆਂ ਦਾ ਵੀ ਨਾਮ ਖਰਾਬ ਕਰਨ 'ਚ ਕਸਰ ਨਹੀਂ ਛੱਡਦੇ। ਅਜਿਹੀ ਇੱਕ ਗਲਤ ਕੋਸ਼ਿਸ਼ ਕੀਤੀ ਗਈ ਹੈ ਚਾਰ 25 ਤੋਂ 30 ਸਾਲ ਦੇ ਨੌਜਵਾਨਾਂ ਦੇ ਵੱਲੋਂ। ਇਹ ਚਾਰ ਪੰਜਾਬੀ ਨੌਜਵਾਨ ਹੁਣ ਓਨਟਾਰੀਓ ਦੀ ਬਰੈਂਪਟਨ ਪੁਲਿਸ ਨੇ ਗ੍ਰਿਫਤਾਰ ਕੀਤੇ ਹੈ ਤੇ ਤੁਸੀਂ ਹੈਰਾਨ ਹੋ ਜਾਓਗੇ ਗ੍ਰਿਫਤਾਰੀ ਦੀ ਵਜ੍ਹਾ। ਜੀ ਹਾਂ, ਗ੍ਰਿਫਤਾਰੀ ਦੀ ਵਜ੍ਹਾ ਰਹੀ ਹੈ ਕਿ ਇਹਨਾਂ ਵੱਲੋਂ ਇੱਕ ਜਿਹੜਾ ਲਿਕਰ ਸਟੋਰ ਹੁੰਦਾ ਹੈ, ਉੱਥੇ $50,000 ਦੇ ਕਰੀਬ, ਜੀ ਹਾਂ, 50,000 ਕੈਨੇਡੀਅਨ ਡਾਲਰ ਜੇ ਆਪਾਂ ਗੱਲ ਕਰੀਏ ਤਾਂ 31-32 ਲੱਖ ਰੁਪਏ ਦੇ ਆਸ-ਪਾਸ ਦੀ ਰਕਮ ਬਣਦੀ ਹੈ, ਤੇ ਇਹਨਾਂ ਵੱਲੋਂ ਇੰਨੀ ਰਕਮ ਦੀ ਸ਼ਰਾਬ ਦੀ ਲੁੱਟ ਕੀਤੀ ਗਈ ਸੀ, ਚੋਰੀ ਕੀਤੀ ਗਈ ਸੀ। ਸੋ ਫਿਲਹਾਲ ਹੁਣ ਇਹ ਚਾਰ ਜੋ ਪੰਜਾਬੀ ਨੌਜਵਾਨ ਨੇ, ਇਹ ਹੁਣ ਬਰੈਂਪਟਨ ਪੁਲਿਸ ਦੀ ਗ੍ਰਿਫਤ ਵਿੱਚ ਆ ਗਏ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਇਹਨਾਂ ਤੇ ਕਾਰਵਾਈ ਵੱਡੀ ਹੋਵੇਗੀ, ਕਿਉਂਕਿ ਜੇ ਇਹ ਪੀਆਰ ਨੇ ਜਾਂ ਟੀਆਰ ਨੇ ਜਾਂ ਕਿਸੇ ਬੇਸ ਉੱਤੇ ਰਹਿ ਰਹੇ ਆ, ਪਰ ਅਜਿਹਾ ਜੁਰਮ ਕਰਨਾ ਕੈਨੇਡਾ ਵਰਗੇ ਮੁਲਕ ਵਿੱਚ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਂਦਾ।